ਅਨੁਮੋਦਨਾ ਨਾਮ ਦਾ ਇੱਕ ਪਲੇਟਫਾਰਮ, ਡਿਜੀਟਲ ਪਲੇਟਫਾਰਮ, ਇੱਕ ਮੈਗਜ਼ੀਨ ਦਾ ਉੱਥੇ ਜਿਹੜਾ ਹੈ ਉਹ ਅੱਜ ਉਹਦੀ ਓਪਨਿੰਗ ਕੀਤੀ ਗਈ ਔਰ ਉਸ ਮੈਗਜ਼ੀਨ ਦੀ ਓਪਨਿੰਗ ਕਰਨ ਵਾਸਤੇ ਜਿਹੜੇ ਉਹਦੇ ਐਡੀਟਰ ਤੇ ਫਾਊਂਡਰ ਹੈਗੇ ਨੇ, ਉਹ ਸੌਰਭ ਖਾਂਡੇਵਾਲ ਨੇ। ਖਾਸ ਗੱਲ ਇਹ ਸੀਗੀ ਕਿ ਇਸ ਪਾਰਟਿਕੂਲਰ ਪ੍ਰੋਗਰਾਮ ਦੇ ਵਿੱਚ, ਜਿਹੜਾ ਇਵੈਂਟ ਦੇ ਵਿੱਚ ਇਹਦੇ ਮੁੱਖ ਮਹਿਮਾਨ ਜਿਹੜੇ ਸੀਗੇ, ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਸੀਗੇ।
ਕਲਚਰ ਬਹੁਤ ਜਲਦੀ ਚੇਂਜ ਹੋ ਰਿਹਾ ਹੈ। ਅੱਜ ਕੱਲ੍ਹ ਉਹ ਲੋਕਲ ਫਿਨੋਮੀਨਨ ਨਹੀਂ ਰਿਹਾ, ਗਲੋਬਲ ਫਿਨੋਮੀਨਨ ਹੋ ਗਿਆ। ਤੇ ਅੱਜ ਜਿਹੜੀ ਇੱਥੇ ਤੁਸੀਂ ਛਿੱਕ ਮਾਰੋ ਤੇ ਨਿਊਯਾਰਕ ਪਹੁੰਚ ਜਾਂਦੀ ਹੈ ਸਾਰੀ ਖਬਰ।
ਸਮੇਂ ਦੀ ਲੋੜ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਇਸ ਖਿੱਤੇ ਦੇ ਲੋਕਾਂ ਨੂੰ, ਅੱਜ ਦੇ ਦਿਨ ਦੀ ਗੱਲ ਕਰੀਏ ਤੇ ਸਿੱਖਾਂ ਨੂੰ ਇੱਕ ਸਹੀ ਜੋ ਉਹ ਹੈਗੇ ਨੇ ਉਸ ਪ੍ਰੋਸਪੈਕਟਸ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀ ਗੱਲ ਨੂੰ ਪਹੁੰਚਾਉਣਾ, ਉਹਨਾਂ ਦੇ ਸੁਨੇਹੇ ਨੂੰ ਪਹੁੰਚਾਉਣਾ, ਇਹ ਬਹੁਤ ਜ਼ਰੂਰੀ ਹੈ।
ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ। ਅਨੁਮੋਦਨਾ ਨਾਮ ਦਾ ਇੱਕ ਪਲੇਟਫਾਰਮ, ਡਿਜੀਟਲ ਪਲੇਟਫਾਰਮ, ਇੱਕ ਮੈਗਜ਼ੀਨ ਦਾ ਉੱਥੇ ਜਿਹੜਾ ਹੈ ਉਹ ਅੱਜ ਉਹਦੀ ਓਪਨਿੰਗ ਕੀਤੀ ਗਈ ਔਰ ਉਸ ਮੈਗਜ਼ੀਨ ਦੀ ਓਪਨਿੰਗ ਕਰਨ ਵਾਸਤੇ ਜਿਹੜੇ ਉਹਦੇ ਐਡੀਟਰ ਤੇ ਫਾਊਂਡਰ ਹੈਗੇ ਨੇ, ਉਹ ਸੌਰਭ ਖਾਂਡੇਵਾਲ ਨੇ ਤੇ ਉਹ ਖਾਸ ਕਰਕੇ ਅੱਜ ਓਪਨਿੰਗ ਕਰਨ ਆਏ ਸੀਗੇ। ਇਹ ਡਿਜੀਟਲ ਪਲੇਟਫਾਰਮ ਹੈਗਾ ਖਾਸ ਕਰਕੇ ਫਿਲਮ ਮੇਕਰਸ ਵਾਸਤੇ ਔਰ ਇਹਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ। ਔਰ ਖਾਸ ਗੱਲ ਇਹ ਸੀਗੀ ਕਿ ਇਸ ਪਾਰਟਿਕੂਲਰ ਪ੍ਰੋਗਰਾਮ ਦੇ ਵਿੱਚ, ਜਿਹੜਾ ਇਵੈਂਟ ਦੇ ਵਿੱਚ ਇਹਦੇ ਮੁੱਖ ਮਹਿਮਾਨ ਜਿਹੜੇ ਸੀਗੇ, ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਸੀਗੇ। ਉਹ ਆਏ ਸੀਗੇ ਔਰ ਖਾਸ ਤੌਰ ਤੇ ਉਹਨਾਂ ਨੇ ਇਸ ਦੀ ਬੜੀ ਸ਼ਲਾਘਾ ਕੀਤੀ ਔਰ ਕਿਹਾ ਕਿ ਇੱਦਾਂ ਦੇ ਪਲੇਟਫਾਰਮ ਹੋਣੇ ਜ਼ਰੂਰੀ ਨੇ ਜਿੱਥੇ ਖਾਸ ਕਰਕੇ ਨੌਜਵਾਨ ਜਿਹੜੇ ਨੇ ਉਹ ਆਪਣੇ ਟੈਲੈਂਟ ਨੂੰ ਉਭਾਰ ਕੇ ਦਿਖਾ ਸਕਣ। ਸੌਰਵ ਖਾਂਡੇਵਾਲ ਜਿਹੜੇ ਕਿ ਇਹਦੇ ਫਾਊਂਡਰ ਔਰ ਖਾਸ ਤੌਰ ਤੇ ਇਸ ਦੇ ਐਡੀਟਰ ਨੇ ਔਰ ਇਹ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਡਿਜੀਟਲ ਮੈਗਜ਼ੀਨ ਹੈ। ਉਹਨਾਂ ਨੇ ਪੂਰੀ ਦੀ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀ ਇਸ ਡਿਜੀਟਲ ਮੈਗਜ਼ੀਨ ਦੇ ਬਾਰੇ ਜਾਣਕਾਰੀ ਦਿੱਤੀ ਔਰ ਉਸ ਦੇ ਨਾਲ ਹੀ ਸੈਕਸ਼ਨਸ ਦੱਸੇ ਕਿ ਇਹਦੇ ਵਿੱਚ ਕਿਸ ਕਿਸ ਤਰੀਕੇ ਦੇ ਸੈਕਸ਼ਨ ਹੋਣਗੇ। ਲਾਈਫ ਸਟਾਈਲ, ਹੈਲਥ ਔਰ ਕਈ ਤਰ੍ਹਾਂ ਦੇ ਸੈਕਸ਼ਨਸ ਹੋਣਗੇ, ਪਰ ਬੇਸਿਕਲੀ ਇਹਦੇ ਜਿਹੜਾ ਪੂਰਾ ਉਹਨਾਂ ਨੇ ਕਿਹਾ ਕਿ ਮੰਤਵ ਇਹ ਹੈਗਾ ਕਿ ਫਿਲਮ ਜਾਂ ਵੀਡੀਓਜ਼ ਜਿਹੜੇ ਵੀ ਨੌਜਵਾਨ ਜਾਂ ਕੋਈ ਵੀ ਚੀਜ਼ ਬਣਾਉਂਦੇ ਨੇ, ਉਹ ਵੀ ਇਸ ਤੇ ਆਪਣੀ ਜਿਹੜੀ ਹੈ ਡਿਸਪਲੇ ਕਰ ਸਕਦੇ ਨੇ, ਉਹਦੀ ਪ੍ਰਮੋਸ਼ਨ ਕਰ ਸਕਦੇ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਇਹ ਜਿਹੜਾ ਹੈ ਮੈਗਜ਼ੀਨ ਦੀ ਓਪਨਿੰਗ ਕੀਤੀ ਗਈ ਹੈ ਔਰ ਵਰਲਡ ਵਾਈਡ ਇਹਦਾ ਜਿਹੜਾ ਹੈਗਾ ਰੀਚ ਹੋਏਗੀ, ਪਰ ਹਜੇ ਖਾਸ ਤੌਰ ਤੇ ਅੰਗਰੇਜ਼ੀ ਦੇ ਵਿੱਚ ਇਹ ਮੈਗਜ਼ੀਨ ਹੈਗਾ। ਕੁਲਤਾਰ ਸੰਧਵਾਂ ਜਿਹੜੇ ਕਿ ਮੁੱਖ ਮਹਿਮਾਨ ਸੀਗੇ ਇਸ ਇਵੈਂਟ ਦੇ, ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਬਹੁਤ ਚੰਗਾ ਹੋਏਗਾ ਕਿ ਇਹ ਖਾਸ ਕਰਕੇ ਭਾਰਤ ਦੀਆਂ ਹੋਰ ਭਾਸ਼ਾਵਾਂ ਦੇ ਵਿੱਚ ਵੀ ਇਸ ਮੈਗਜ਼ੀਨ ਨੂੰ ਲੈ ਕੇ ਆਇਆ ਜਾ ਸਕੇ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਦਾ ਫਾਇਦਾ ਚੁੱਕ ਸਕਣ। ਉਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਤੱਕ ਹੋ ਸਕੇ ਪੰਜਾਬੀ ਔਰ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਐਕਟਰਸ ਜਾਂ ਫਿਰ ਉਹਨਾਂ ਦੇ ਗਾਇਕਾਂ ਨੂੰ ਇੱਦਾਂ ਹੀ ਸੋਚਿਆ ਜਾਂਦਾ ਕਿ ਉਹ ਪਾਰਟਿਕੂਲਰ ਤਰੀਕੇ ਦਾ ਕੰਮਕਾਜ ਹੀ ਕਰ ਰਹੇ ਨੇ, ਜਿਹੜੀ ਉਹ ਆਪਣੀ ਸਾਹਿਤ ਲਿਖ ਰਹੇ ਨੇ ਜਾਂ ਫਿਰ ਉਹ ਕ੍ਰੀਏਟੀਵਿਟੀ ਦੇ ਜੋ ਵੀ ਕੰਮ ਕਰ ਰਹੇ ਨੇ, ਚਾਹੇ ਉਹ ਫਿਲਮਾਂ ਨੇ ਜਾਂ ਫਿਰ ਉਹ ਕੋਈ ਗਾਣ ਦੇ ਖੇਤਰ ਦੇ ਵਿੱਚ ਨੇ, ਉਹ ਜ਼ਿਆਦਾਤਰ ਜਿਹੜਾ ਇੱਕ ਪਾਰਟਿਕੂਲਰ ਤਰੀਕੇ ਦੇ ਕਰੈਕਟਰਸ ਨੂੰ ਹੀ ਬਾਰ-ਬਾਰ ਡਿਸਪਲੇ ਕਰਦੇ ਨਜ਼ਰ ਆਉਂਦੇ ਨੇ। ਪਰ ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਇੰਨੀ ਗੰਭੀਰਤਾ ਦੇ ਨਾਲ ਵੀ ਕੋਈ ਕੰਮ ਨੌਜਵਾਨ ਕਰ ਸਕਦਾ ਹੈ, ਇਸ ਦਾ ਉਦਾਹਰਨ ਤੁਹਾਨੂੰ ਇਸ ਪਾਰਟਿਕੂਲਰ ਪਲੇਟਫਾਰਮ ਤੋਂ ਦਿਖਾਈ ਦੇਵੇਗਾ। ਉਸ ਦੇ ਨਾਲ ਹੀ ਖਾਸ ਕਰਕੇ ਸੌਰਵ ਖੰਡੇਵਾਲ ਜਿਹੜੇ ਨੇ, ਉਹਨਾਂ ਨੇ ਇੱਕ ਫਿਲਮ ਵੀ ਬਣਾਈ ਹੈਗੀ ਹੈ। ਹਜੇ ਉਹ ਫਿਲਮ ਜਿਹੜੀ ਹੈ ਅੰਗਰੇਜ਼ੀ ਦੇ ਵਿੱਚ ਹੈ, ਪਰ ਉੱਥੇ ਹੀ ਜਿਹੜੇ ਆਏ ਮਹਿਮਾਨਾਂ ਨੇ, ਖਾਸ ਕਰਕੇ ਜਿਹੜੇ ਮੰਚ ਤੇ ਬੈਠੇ ਸੀਗੇ, ਉਹ ਸਾਰੇ ਮਹਿਮਾਨਾਂ ਨੇ ਖਾਸ ਤੌਰ ਤੇ ਇਹ ਅਪੀਲ ਕੀਤੀ ਇਸ ਜਿਹੜਾ ਐਡੀਟਰ ਜਾਂ ਇਹ ਜਿਹੜੇ ਫਾਊਂਡਰ ਨੇ, ਬਾਨੀ ਜਿਹੜੇ ਇਹਦੇ ਮੈਂਬਰ, ਬਾਨੀ ਜਿਹੜੇ ਇਹਦੇ ਫਾਊਂਡਰ ਮੈਂਬਰ ਨੇ, ਉਹਨਾਂ ਨੂੰ ਇਸ ਚੀਜ਼ ਦੀ ਅਪੀਲ ਕੀਤੀ ਕਿ ਬਾਕੀ ਸਾਰੀਆਂ ਭਾਸ਼ਾਵਾਂ ਦੇ ਵਿੱਚ, ਖਾਸ ਕਰਕੇ ਪੰਜਾਬੀ ਦੇ ਵਿੱਚ ਔਰ ਡਿਫਰੈਂਟ ਪੰਜਾਬੀ ਦੇ ਡਾਇਲੈਕਟਸ ਦੇ ਵਿੱਚ, ਇੱਥੋਂ ਤੱਕ ਕਿ ਪੋਠੋਹਾਰ ਜਿਹੜੀ ਪੰਜਾਬੀ ਦਾ ਡਾਇਲੈਕਟ ਹੈਗਾ, ਮਾਝਾ ਮਾਲਵਾ ਤਾਂ ਹੈ ਹੀ ਹੈ ਜਿਹੜੇ ਖਾਸ ਤੌਰ ਤੇ ਨੇ, ਪੁਆਧ ਹੈ, ਫਿਰ ਉਹਦੇ ਬਾਅਦ ਪੋਠੋਹਾਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਜਿਹੜੀ ਕਿ ਬਹੁਤ ਘੱਟ ਹੁਣ ਸੁਣੀ ਜਾਂ ਸਮਝੀ ਜਾਂ ਉਹਦੇ ਬਾਰੇ ਗੱਲਬਾਤ ਕੀਤੀ ਜਾਂਦੀ ਹੈ, ਉਸ ਦੇ ਵਿੱਚ ਵੀ ਇਸ ਪਾਰਟਿਕੂਲਰ ਪਲੇਟਫਾਰਮ ਦੇ ਲਈ ਜਗ੍ਹਾ ਹੋਣੀ ਚਾਹੀਦੀ ਹੈ, ਕਿਉਂਕਿ ਟੈਲੈਂਟ ਖਾਸ ਕਰਕੇ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਆਮ ਤੌਰ ਤੇ ਉਹਨਾਂ ਨੇ ਕਿਹਾ, ਸਪੀਕਰ ਸਾਹਿਬ ਨੇ ਵੀ ਕਿਹਾ ਕਿ ਨਸ਼ਿਆਂ ਵੱਲ ਤੁਰ ਰਹੀ ਹੈ ਜਾਂ ਡਾਇਰੈਕਸ਼ਨਲੈਸ ਹੋਈ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ, ਪਰ ਇਸ ਤਰੀਕੇ ਦੇ ਕ੍ਰੀਏਟਿਵ ਵਰਕ ਦੇ ਨਾਲ ਜੁੜਨਾ ਔਰ ਇਨੀ ਡੈਪਥ ਦੇ ਨਾਲ ਇਸ ਇੱਕ ਨੌਜਵਾਨ ਦਾ ਸੋਚਣਾ ਔਰ ਇੱਦਾਂ ਦਾ ਪਲੇਟਫਾਰਮ ਲੈ ਕੇ ਆਉਣਾ ਵਾਕਈ ਹੀ ਬਹੁਤ ਹੀ ਸ਼ਲਾਘਾ ਵਾਲਾ ਕੰਮ ਹੈਗਾ।
ਅੱਜ ਮੈਂ ਸਨੀ ਜੀ ਨੂੰ, ਸੋਹਰਾਬ ਖੰਡੇਲਵਾਲ ਨੂੰ ਇਹਨਾਂ ਦੇ ਕੀਤੇ ਹੋਏ ਉਪਰਾਲੇ ਈ ਮੈਗਜ਼ੀਨ ਅਨੁਮੋਦਨਾ ਦਾ ਜਿਹੜਾ ਅੱਜ ਉਦਘਾਟਨ ਕੀਤਾ, ਉਸ ਪ੍ਰੋਗਰਾਮ ਦੇ ਲਈ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਉਹ ਆਪਣੀ ਕਿਰਪਾ ਨਾਲ ਤਕੜੇ ਰੱਖਣ, ਕਿਉਂਕਿ ਇਸ ਸਮੇਂ ਦੀ ਲੋੜ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਇਸ ਖਿੱਤੇ ਦੇ ਲੋਕਾਂ ਨੂੰ, ਅੱਜ ਦੇ ਦਿਨ ਦੀ ਗੱਲ ਕਰੀਏ ਤੇ ਸਿੱਖਾਂ ਨੂੰ ਇੱਕ ਸਹੀ ਜੋ ਉਹ ਹੈਗੇ ਨੇ ਉਸ ਪ੍ਰੋਸਪੈਕਟਸ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀ ਗੱਲ ਨੂੰ ਪਹੁੰਚਾਉਣਾ, ਉਹਨਾਂ ਦੇ ਸੁਨੇਹੇ ਨੂੰ ਪਹੁੰਚਾਉਣਾ, ਇਹ ਬਹੁਤ ਜ਼ਰੂਰੀ ਹੈ। ਔਰ ਜਿਸ ਤਰੀਕੇ ਦੇ ਨਾਲ ਸਨੀ ਨੇ ਇੱਕ ਫਿਲਮ ਬਣਾਈ ਕਿਉਂ ਸਿਰਾ ਸਿਰਾ, ਇੱਕ ਬੁੱਕ ਲਿਖੀ, ਇੱਕ ਈ ਮੈਗਜ਼ੀਨ ਦੀ ਸ਼ੁਰੂਆਤ ਕੀਤੀ ਔਰ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਲਿਆ, ਮੈਨੂੰ ਲੱਗਦਾ ਗੁਰੂ ਸਾਹਿਬ ਦਾ ਇਸ 'ਤੇ ਬਹੁਤ ਆਸ਼ੀਰਵਾਦ ਹੈ। ਗੁਰੂ ਸਾਹਿਬ ਨੇ ਬਹੁਤ ਸੁਮੱਤ ਬਖਸ਼ੀ ਹੈ ਕਿ ਇੰਨੀ ਨਿੱਕੀ ਉਮਰ ਦੇ ਵਿੱਚ ਐਡੇ ਵੱਡੇ ਉਪਰਾਲੇ ਕਰ ਲੈਣਾ, ਇਹ ਇੱਕ ਬਹੁਤ ਹੀ ਹਿਰਦੇਵਰਧਕ ਜਿਹੜੀ ਹੈ, ਇਹ ਦਿਲ ਨੂੰ ਵਧਾਉਣ ਵਾਲੀ ਇਹ ਕਾਬਲੀਅਤ ਹੈ। ਔਰ ਮੈਂ ਆਸ ਕਰਦਾ ਕਿ ਤੁਹਾਡੇ ਸਾਰਿਆਂ ਦੇ, ਸਾਡੇ ਮੀਡੀਆ ਦੇ ਨਾਲ, ਸਾਡੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਹੋਰ ਉਤਸ਼ਾਹ ਮਿਲੇਗਾ ਔਰ ਪੰਜਾਬ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਜਾਏਗੀ।
ਔਰ ਇੱਥੋਂ ਦੀ ਖੁਸ਼ਹਾਲੀ, ਇੱਥੋਂ ਦੀ ਚੰਗਿਆਈ ਸਾਰੀ ਦੁਨੀਆ ਦੇ ਵਿੱਚ ਜਾ ਕੇ ਦੁਨੀਆ ਦੇ ਵਿੱਚ ਜਿਹੜਾ ਹਨੇਰਾ ਉਹਨੂੰ ਦੂਰ ਕਰੇਗੀ। ਸੋ ਅੱਜ ਮੈਂ ਅਨੁਮੋਦਨਾ ਜੋ ਇਹਨਾਂ ਨੇ ਈ ਮੈਗਜ਼ੀਨ ਦਾ ਉਦਘਾਟਨ ਅੱਜ ਸ਼ੁਰੂਆਤ ਕੀਤੀ ਹੈ, ਉਹਦੇ ਲਈ ਇਹਨਾਂ ਨੂੰ, ਸਾਡੇ ਸਾਰੇ ਪਰਿਵਾਰ ਨੂੰ, ਇਹਨਾਂ ਦੇ ਮਾਤਾ ਜੀ ਨੂੰ ਔਰ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉੱਥੇ ਆਪ ਸਭ ਦਾ ਧੰਨਵਾਦ ਵੀ ਕਰਦਾ।
ਪਹਿਲੇ ਸਾਰੇ ਮੀਡੀਆ ਵਾਲੇ ਦਾ ਮੈਂ ਧੰਨਵਾਦ ਕਰਦਾ, ਇੱਧਰ ਆਏ ਨੇ, thank you so much, ਤੇ ਸਾਡੇ ਇਹ ਕਵਰੇਜ ਦੇ ਰਹੇ ਹੈ, ਇਹਦਾ ਬਹੁਤ ਬਹੁਤ ਸ਼ੁਕਰਗੁਜ਼ਾਰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਪੀਕਰ ਸਾਹਿਬ ਦਾ, ਮਾਨਨੀय ਕੁਲਤਾਰ ਸਿੰਘ ਸੰਧਵਾਂ ਜੀ, ਜੋ ਇੱਧਰ ਆਏ, ਉਹਨਾਂ ਨੇ ਉਦਘਾਟਨ ਕੀਤਾ ਅੱਜ ਇਸ ਮੈਗਜ਼ੀਨ ਦਾ। ਤੇ ਅੱਜ ਸਾਡੇ ਗੈਸਟ ਆਫ ਆਨਰ ਅਮਨ ਜੀ ਵੀ ਇੱਧਰ ਸਪਿਰਿਟ ਵਿਦ ਸਪਿਰਿਟ ਸਾਡੇ ਨਾਲ ਹੈਗੇ ਆ। ਅੱਜ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਲੁਧਿਆਣੇ ਜਾਣਾ ਪੈ ਗਿਆ ਸੀਗਾ ਤੇ ਤਾਂ ਕਰਕੇ ਉਹ ਇੱਧਰ ਆ ਨਹੀਂ ਸਕੇ, ਤੇ ਲੇਕਿਨ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਤੇ ਉਹਨਾਂ ਨੇ ਬਹੁਤ ਸਾਨੂੰ ਇਨਕਰੇਜ ਕੀਤਾ। ਅਨੁਮੋਦਨਾ ਸਾਡੀ ਇੱਕ ਮੁਹਿੰਮ ਹੈ ਕਿ artist of all kind, painter ਹੋਣ, ਚਾਹੇ ਫੋਟੋਗ੍ਰਾਫਰ ਹੋਣ, ਚਾਹੇ ਉਹ ਲੇਖਕ ਹੋਣ, ਚਾਹੇ ਸ਼ਾਇਰ ਹੋਣ, ਇੱਕ Platform ਦੇ ਰਹੇ ਉਹਨਾਂ ਨੂੰ ਜਿਹਦੇ ਥਰੂ ਉਹ ਦੁਨੀਆ ਭਰ ਉਹਨਾਂ ਦੀ ਆਵਾਜ਼ ਜਾ ਸਕੇ ਔਰ ਉਹ ਇਸ ਜਿਹੜਾ ਇੱਕ ਕਲਚਰ ਵਿੱਚ ਹਿੱਸਾ ਬਣ ਸਕਣ। ਕਲਚਰ ਬਹੁਤ ਜਲਦੀ ਚੇਂਜ ਹੋ ਰਿਹਾ ਹੈ ਅੱਜ ਕੱਲ੍ਹ, ਉਹ ਲੋਕਲ ਫੀਨੋਮੀਨਨ ਨਹੀਂ ਰਿਹਾ, ਗਲੋਬਲ ਫੀਨੋਮੀਨਨ ਹੋ ਗਿਆ। ਤੇ ਅੱਜ ਜਿਹੜੀ ਇੱਥੇ ਤੁਸੀਂ ਛਿੱਕ ਮਾਰੋ ਤੇ ਨਿਊਯਾਰਕ ਪਹੁੰਚ ਜਾਂਦੀ ਹੈ ਸਾਰੀ ਖਬਰ। ਤਾਂ ਇਹ ਹੁਣ ਸਾਡੀ ਮੁਹਿੰਮ ਹੈ ਕਿ ਅਸੀਂ ਇੱਕ ਨੈਰੇਟਿਵ ਤਿਆਰ ਕਰੀਏ, ਇੱਕ ਪੰਜਾਬ 'ਚੋਂ ਨੈਰੇਟਿਵ ਤਿਆਰ ਕਰੀਏ। ਪੰਜਾਬ 'ਚ ਲਾਹੌਰ ਇੱਕ ਕਲਚਰਲ ਹੱਬ ਹੁੰਦਾ ਸੀਗਾ, ਉਹ ਵਾਪਸ ਪੰਜਾਬ 'ਚ ਇੱਕ ਕਲਚਰਲ ਹੱਬ ਬਣਾਇਆ ਜਾਏ ਔਰ ਚੰਡੀਗੜ੍ਹ ਇੱਕ ਬਹੁਤ ਸੁੰਦਰ ਸ਼ਹਿਰ ਹੈ ਜਿੱਥੇ ਇਹ ਕੀਤਾ ਜਾ ਸਕਦਾ ਹੈ ਔਰ ਸਾਡੀ ਗਵਰਨਮੈਂਟ ਬੜੀ ਸਪੋਰਟਿਵ ਹੈ ਇੱਥੇ, ਤਾਂ ਇਹ ਕਰਨਾ ਹੋਰ ਵੀ ਆਸਾਨ ਹੋ ਗਿਆ ਸਾਡੇ ਲਈ। ਮੈਂ ਚਾਹੁੰਦਾ ਕਿ ਹੁਣ ਹਰ ਮਹੀਨੇ ਇੱਕ ਇਹਦਾ ਨਵਾਂ ਇਸ਼ੂ ਆਇਆ ਕਰੇਗਾ ਜਿਹਦੇ 'ਚ 24 ਆਰਟੀਕਲਸ ਹੋਣਗੇ। ਉਹ ਆਰਟੀਕਲ ਸਟੋਰੀ ਵੀ ਹੋ ਸਕਦੀ ਹੈ, ਪੇਂਟਿੰਗ ਐਗਜ਼ੀਬਿਸ਼ਨ ਵੀ ਹੋ ਸਕਦੀ ਹੈ, ਫੋਟੋਗ੍ਰਾਫੀ ਐਗਜ਼ੀਬਿਸ਼ਨ ਵੀ ਹੋ ਸਕਦੀ ਹੈ। ਮੈਂ ਇਨਵਾਈਟ ਕਰਦਾ ਸਾਰੇ ਕਲਾਕਾਰਾਂ ਨੂੰ ਕਿ ਇਹਦਾ ਹਿੱਸਾ ਬਣਨ ਤੇ ਆਪਣੀ ਆਵਾਜ਼ ਦੁਨੀਆ ਭਰ 'ਚ ਪਹੁੰਚਾਉਣ। ਕਲਾਕਾਰਾਂ ਨੂੰ ਇੱਕ ਬੜੀ ਕਠਿਨਾਈ ਹੁੰਦੀ ਹੈ ਕਿ ਉਹ ਆਪਣਾ ਵਰਕ ਨੂੰ ਆਪਣੇ ਕਮਰਸ਼ੀਅਲ ਕਿੱਦਾਂ ਕਰਨ, ਸੈਲ ਕਿੱਦਾਂ ਕਰਨ, ਤੇ ਉਹਦੇ ਲਈ ਅਨੁਮੋਦਨਾ ਬੈਠਾ ਹੈ। ਉਹਨਾਂ ਨੂੰ ਬਸ ਆਪਣੀ ਕਲਾ ਵਿੱਚ ਟਾਈਮ ਬਿਤਾਉਣਾ ਹੈ, ਨਏ ਨਏ ਆਪਣੇ ਆਰਟ ਵਰਕ ਪ੍ਰਿਪੇਅਰ ਕਰਨੇ ਹੈ, ਤਿਆਰ ਕਰਨੇ ਹੈ ਤੇ ਉਹਨਾਂ ਦਾ ਵੇਚਣ ਦਾ ਕੰਮ ਅਨੁਮੋਦਨਾ ਕਰੇਗੀ, ਉਹਨਾਂ ਨੂੰ ਹੈਲਪ ਕਰੇਗੀ ਉਸ ਚੀਜ਼ 'ਚ। ਦੂਜੀ ਗੱਲ ਇਹ ਹੈ ਕਿ ਮਰਚੈਂਡਾਈਜ਼ ਤਿਆਰ ਹੋਏਗਾ। ਇੱਕ ਬੰਦਾ ਆਪਣੀ ਕਵਿਤਾ ਨੂੰ ਲੈ ਕੇ ਇੱਕ ਟੀ-ਸ਼ਰਟ ਨਹੀਂ ਪ੍ਰਿੰਟ ਕਰਾ ਸਕਦਾ, ਬਟ ਅਨੁਮੋਦਨਾ ਦੇ ਥਰੂ ਉਹ ਪਹੁੰਚ ਸਕਦਾ ਹੈ, ਉਹਦੇ ਮਗਸ ਵੀ ਬਣ ਸਕਦੇ ਹੈ, ਟੀ-ਸ਼ਰਟ ਵੀ ਬਣ ਸਕਦੀ ਹੈ, ਮਰਚੈਂਡਾਈਜ਼ ਬਣ ਸਕਦੀ ਹੈ ਤੇ ਉਹਦੀ ਆਵਾਜ਼ ਯੂਰਪ, ਅਮਰੀਕਾ, ਹਰ ਜਗ੍ਹਾ ਪਹੁੰਚ ਸਕਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।